ਇਕ ਦਿਸ ਸਤਿਗੁਰ ਕੀਨ ਪਿਆਨਾ, ਸਨੇ ਸਨੇ ਕਰ ਮਜਲ ਸਥਾਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਭਗਤ ਵਛਲ ਕਿਰਪਾ ਦੇ ਖਜ਼ਾਨੇ ਦਸਾਂ ਪਾਤਸ਼ਾਹੀਆਂ ਦੀ ਹਾਜ਼ਰ ਹਜੂਰ ਜੋਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਪਿਆਰ ਵਾਲੇ ਸਤਿਗੁਰ ਪਿਤਾ ਮਹਾਰਾਜ ਜੀ ਦੀ ਅਪਾਰ ਰਹਿਮਤ ਬਖਸ਼ਿਸ਼ ਦੇ ਸਦਕਾ ਆਪ ਰੋਜ਼ਾਨਾ ਸਤਿਗੁਰ ਪਿਤਾ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬੈਠ ਕੇ ਉਸ ਪਰਮ ਪਿਤਾ ਵਾਹਿਗੁਰੂ ਜੀ ਦੀਆਂ ਸਿਫਤ ਸਲਾਹ ਨੂੰ ਸਰਵਣ ਕਰਦੇ ਹੋ। ਗੁਰੂ ਪਿਤਾ ਮਹਾਰਾਜ ਜੀ ਦੇ ਪਾਵਨ ਗੁਰ ਇਤਿਹਾਸ ਦੀ ਵਿਚਾਰ ਦੇ ਨਾਲ ਆਪ ਜੀ ਜੁੜਦੇ ਹੋ। ਚੱਲ ਰਿਹਾ ਲੜੀਵਾਰ ਇਤਿਹਾਸ ਨੌਵੇਂ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਕੱਲ੍ਹ ਦੇ ਇਤਿਹਾਸ ਆਪਾਂ ਵਿਚਾਰਾਂ ਦੀ ਲੜੀ ਤੋਰ ਰਹੇ ਸੀ। ਸਤਿਗੁਰੂ ਜੀ ਪੰਜਾਬ ਜਾਣ ਤੋਂ ਪਹਿਲਾਂ ਸਾਰੀ ਸੰਗਤ ਨੂੰ ਬਾਹਰ ਭਰੇ ਦੀਵਾਨ ਦੇ ਵਿੱਚ ਉਪਦੇਸ਼ ਦਿੱਤੇ ਨੇ। ਕੱਲ੍ਹ ਆਪਾਂ ਉਪਦੇਸ਼ ਵਿਚਾਰੇ ਸੀ ਕਿ ਮਹਾਰਾਜ ਜੀ ਕਹਿੰਦੇ ਸਤਿ ਨਾਮ ਨੂੰ ਸਿਮਰਿਓ, ਵਾਹਿਗੁਰੂ ਦੀ ਬੰਦਗੀ ਦੇ ਵਿੱਚ ਲੱਗਿਓ। ਇਹ ਛੋਟੇ ਰੂਪ 'ਚ ਗੁਰੂ ਤੁਹਾਨੂੰ ਦੇ ਕੇ ਚੱਲੇ ਆ, ਇਹਨਾਂ ਦੀ ਸੇਵਾ ਕਰਿਓ, ਗੁਰੂ ਘਰ ਦੀ ਸੇਵਾ ਕਰਿਓ। ਮਹਾਰਾਜ ਕਹਿੰਦੇ ਤੁਹਾਡੀਆਂ ਕਾਮਨਾਵਾਂ ਪੂਰੀਆਂ ਹੋਣਗੀਆਂ, ਤੁਹਾਨੂੰ ਭਵਜਲ ਚੋਂ ਪਾਰ ਲੰਘਾਉਣਗੇ। ਤੋ ਸਾਹਿਬ ਜੀ ਨੂੰ ਉਸ ਵੇਲੇ ਮਸੰਦ ਤੇ ਗੁਰੂ ਕੀ ਸੰਗਤ ਬੇਨਤੀ ਕਰਦੀ, ਪਾਤਸ਼ਾਹ ਤੁਸੀਂ ਇੱਥੇ ਹੀ ਰਹਿ ਜਾਓ, ਮਹਾਰਾਜ ਤੁਸੀਂ ਪਟਨਾ ਛੱਡ ਕੇ ਨਾ ਜਾਓ। ਸਾਹਿਬਾਂ ਨੇ ਉਸ ਵੇਲੇ ਬਚਨ ਕੀਤਾ, ਇਹ ਸਰੀਰ ਤੇ ਬਿਨਸ ਦਾ ਆਹਾਰ ਹੈ, ਇਹ ਤੇ ਬਿਨਸ ਜਾਣਾ। ਮਹਾਰਾਜ ਕਹਿੰਦੇ, ਤੋ ਸਾਹਿਬ ਜੀ ਕਹਿੰਦੇ ਸਰੀਰ ਨਾਲ ਨਹੀਂ, ਨਾਮ ਨਾਲ, ਪਰਮੇਸ਼ਰ ਦੇ ਸ਼ਬਦ ਨਾਲ ਜੁੜੋ। ਤੋ ਉਪਦੇਸ਼ ਦਿੱਤੇ ਸਤਿਗੁਰਾਂ ਨੇ। ਮਹਾਰਾਜ ਉੱਠ ਕੇ ਆਏ ਤੇ ਮਾਤਾ ਗੁਜਰੀ ਜੀ ਉਹਨਾਂ ਨੂੰ ਮਿਲੇ। ਗੁਜਰੀ ਜੀ ਕਹਿੰਦੇ ਵੀ ਜਦੋਂ ਅੱਜ ਤੁਸੀਂ ਜਾਣਾ, ਅੱਜ ਦੀ ਰਾਤ ਤੁਸੀਂ ਪਟਨੇ ਦੇ ਅੰਦਰ ਹੀ ਰੁਕਿਓ, ਇਸ ਲਾਲ ਜੀ ਨੂੰ ਵੀ ਆਪਣੇ ਨਾਲ ਲੈ ਜਿਓ, ਜਿਵੇਂ ਸੰਗਤ ਵਾਪਸ ਆਏਗੀ ਵੀ ਉੱਥੋਂ ਵਾਪਸ ਆ ਜਾਏਗਾ।
ਤਾਂ ਮਹਾਰਾਜ ਜੀ ਸਵਾਰ ਹੋਏ, ਮਾਤਾ ਨਾਨਕੀ ਜੀ ਨੂੰ ਮਿਲੇ ਤੇ ਸਾਹਿਬ ਸੱਚੇ ਪਾਤਸ਼ਾਹ ਆ ਗਏ ਜੀ ਪਟਨੇ ਦੇ ਅੰਦਰ ਹੀ, ਕਿਉਂਕਿ ਪਟਨਾ ਵੀ ਬਹੁਤ ਵੱਡਾ ਤੇ ਪਟਨੇ ਦੇ ਅੰਦਰ ਹੀ ਮਹਾਰਾਜ ਜੀ ਨੇ ਗੁਰੂ ਕੇ ਪਿਆਰ ਵੱਲੋਂ ਡੇਰਾ ਕੀਤਾ। ਇੱਕ ਜਗ੍ਹਾ ਤੇ ਸਤਿਗੁਰਾਂ ਨੇ ਉੱਥੇ ਸੰਗਤਾਂ ਨੂੰ ਮਿਲਣਾ ਕੀਤਾ, ਸੰਗਤਾਂ ਭੇਟਾਵਾਂ ਲੈ ਕੇ ਆਈਆਂ। ਪਾਤਸ਼ਾਹ ਜੀ ਨੇ, ਗਰੀਬ ਨਵਾਜ਼ ਜੀ ਨੇ ਉੱਥੇ ਗੁਰੂ ਕੇ ਪਿਆਰ ਵੱਲੋਂ ਰਾਤ ਬਤੀਤ ਕੀਤੀ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਉਸ ਵੇਲੇ ਲਾਲ ਜੀ ਨੂੰ ਤੇ ਨਾਲ ਗੁਰੂ ਕੇ ਪਿਆਰੋ ਸੰਗਤਾਂ ਨੂੰ ਵਾਪਸ ਭੇਜ ਦਿੱਤਾ। ਸਤਿਗੁਰਾਂ ਨੂੰ ਆਂਦੀ ਵਾਰੀ ਕਹਿ ਕੇ ਆਏ ਗੁਰੂ ਗੋਬਿੰਦ ਸਿੰਘ ਮਹਾਰਾਜ ਕਿ ਮੈਂ ਜਲਦੀ ਪੰਜਾਬ ਆ ਜਾਣਾ, ਆ ਕੇ ਮਾਤਾਵਾਂ ਨੂੰ ਵੀ ਬਚਨ ਕਹੇ, ਆਪਾਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਪੰਜਾਬ ਨੂੰ ਪਿਆਨਾ ਕਰਨਾ ਹੈ। ਇੱਥੋਂ ਤੱਕ ਆਪਾਂ ਨੇ ਵਿਚਾਰ ਕੀਤੀ ਸੀ। ਆਓ ਪਿਆਰਿਓ, ਮਹਾਰਾਜ ਜੀ ਚਲੇ ਗਏ ਨੇ ਪਟਨਾ ਸਾਹਿਬ ਤੋਂ। ਭਾਈ ਸਾਹਿਬ ਜੀ ਨੇ ਉਹਨਾਂ ਦਾ, ਕਿਉਂਕਿ ਇਤਿਹਾਸ ਗੁਰੂ ਤੇਗ ਬਹਾਦਰ ਸਾਹਿਬ ਦਾ ਚੱਲਦਾ ਪਿਆ, ਇਸ ਲਈ ਸਾਹਿਬ ਸੱਚੇ ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਿਵੇਂ ਪੰਜਾਬ ਨੂੰ ਗਏ, ਪੰਜਾਬ ਪਹੁੰਚੇ, ਭਾਈ ਸਾਹਿਬ ਜੀ ਨੇ ਸਾਰਾ ਹਾਲ ਕਿਵੇਂ ਲਿਖਿਆ। ਆਪਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਪਾਵਨ ਪਵਿੱਤਰ ਇਤਿਹਾਸ ਨਾਲ ਜੁੜੀਏ। ਸੁਣ ਹਰ ਕਥਾ ਉਤਾਰੀ ਮੈਲ, ਭਏ ਪੁਨੀਤ ਭਏ ਸੁਖ ਸੈਲ। ਮਹਾਰਾਜ ਦੀ ਬਾਣੀ ਦੀਆਂ ਪੰਕਤੀਆਂ ਨੇ, ਕਹਿੰਦੇ ਸੁਣ ਹਰ ਕਥਾ, ਹਰੀ ਦੀ ਕਥਾ ਸੁਣ ਕੇ ਮਹਾਰਾਜ ਜੀ ਕਹਿੰਦੇ ਉਤਾਰੀ ਮੈਲ, ਆਪਣੀ ਮੈਲ ਉਤਾਰ। ਇਹ ਫਾਇਦੇ ਹੁੰਦੇ। ਮਨੋਬਿਰਤੀਆਂ ਕਰੋ ਇਕਾਗਰ, ਧਿਆਨ ਸਤਿਗੁਰਾਂ ਦੇ ਚਰਨਾਂ 'ਚ ਜੋੜੋ, ਅਸੀਸ ਬਖਸ਼ੋ ਆਪਣੀ, ਪਿਆਰ ਦੇ ਨਾਲ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ।
ਸਤਿਨਾਮ ਸ੍ਰੀ
ਇੱਕ ਵਾਰ ਫਿਰ ਬਖਸ਼ਿਸ਼ ਕਰੋ, ਪਿਆਰ ਦੇ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ।
ਸ੍ਰੀ। ਇਕ ਦਿਸ ਸਤਿਗੁਰ ਕੀਨ ਪਿਆਨਾ, ਸਨੇ ਸਨੇ ਕਰ ਮਜ਼ਲ ਸੁਹਾਨਾ।
ਇਸ ਤਰ੍ਹਾਂ ਸਤਿਗੁਰੂ ਜੀ ਨੇ ਹੌਲੀ ਹੌਲੀ ਪਿਆਨਾ ਕੀਤਾ ਪਟਨੇ ਤੋਂ। ਤੇ ਭਾਈ ਸਾਹਿਬ ਜੀ ਕਹਿੰਦੇ ਨੇ ਰਸਤੇ ਦੇ ਵਿੱਚ ਸਤਿਗੁਰੂ ਪਾਤਸ਼ਾਹ ਮਹਾਰਾਜ ਥਾਂ ਥਾਂ ਦੇ ਉੱਤੇ ਡੇਰਾ ਕਰਦੇ ਗਏ ਜੀ।
ਕਹਿ ਜਗ ਕਹੋ ਪੰਥ ਕੀ ਕਥਾ, ਡੇਰਾ ਕਰ ਕਰ ਕੀਨਸ ਜਥਾ।
ਭਾਈ ਸਾਹਿਬ ਕਹਿੰਦੇ ਮੈਂ ਕਿੱਥੋਂ ਕਿੱਥੋਂ ਤੱਕ ਤੁਹਾਨੂੰ ਉਹਨਾਂ ਡੇਰੇ ਦੀ ਕਥਾ ਸੁਣਾਵਾਂ, ਦੱਸਾਂ, ਕਿਉਂਕਿ ਬੜੀਆਂ ਥਾਵਾਂ ਤੇ ਰੁਕੇ ਮਹਾਰਾਜ ਸੱਚੇ ਪਾਤਸ਼ਾਹ ਜਾਂਦੇ, ਕਿਉਂਕਿ ਜਦੋਂ ਆਏ ਸੀ ਉਦੋਂ ਵੀ ਪਟਨੇ 'ਚ ਪਿਆਰੇ ਭਾਈ ਸਾਹਿਬ ਜੀ ਨੇ ਪੁਰਬ ਦਾ ਜ਼ਿਕਰ ਕੀਤਾ। ਇਤਿਹਾਸਕਾਰਾਂ ਵੀ ਮੋਟੀਆਂ-ਮੋਟੀਆਂ ਜਗ੍ਹਾ, ਜਿਵੇਂ ਨਾ ਕਹਿ ਸਕਦੇ ਹਾਂ ਅਯੁੱਧਿਆ ਹੈ, ਗਿਆ ਹੈ, ਇਸ ਤਰ੍ਹਾਂ ਜਿਹੜੇ ਵੱਡੇ ਵੱਡੇ ਸ਼ਹਿਰ ਉਹਨਾਂ ਦਾ ਜ਼ਿਕਰ ਕੀਤਾ। ਤੋ ਭਾਈ ਸਾਹਿਬ ਕਹਿੰਦੇ ਜਿੱਥੇ ਜਿੱਥੇ ਉਹਨਾਂ ਦੇ ਡੇਰਾ ਕੀਤਾ, ਮੈਂ ਕਿੱਥੋਂ ਤੱਕ ਆਪ ਜੀ ਨੂੰ ਉਸ ਰਸਤੇ ਦੀ ਕਥਾ ਦੱਸਾਂ ਜੀ।
ਜੈ ਨਿਸ ਚਲੇ ਸਿਮਰ ਕੋ ਕਾਲ, ਸੁਨ ਸੁਨ ਸਿੱਖ ਸੰਗਤ ਤਤਕਾਲ।
ਹਾਂ, ਜਿੱਥੇ ਸਤਿਗੁਰੂ ਜੀ ਰਾਤ ਨੂੰ ਆਪਣਾ ਡੇਰਾ ਕਰਦੇ ਸੀ, ਆਲੇ ਦੁਆਲੇ ਦੀ ਸੰਗਤ ਨੂੰ ਪਤਾ ਲੱਗ ਜਾਂਦਾ ਸੀ। ਸਿੱਖ ਸੰਗਤਾਂ ਜਲਦੀ ਨਾਲ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨ ਕਰਨ ਲਈ ਪਹੁੰਚ ਜਾਂਦੀਆਂ ਸਨ।
ਅਰਪ ਅਕੋਰਨ ਅਨੇਕ ਪ੍ਰਕਾਰਾ, ਦਰਸ਼ਨ ਕਰੇ ਲਹੇ ਸੁਖ ਸਾਰਾ।
ਉਹ ਭੇਟਾਵਾਂ ਅਰਪਣ ਕਰਦੇ ਸੀ ਤੇ ਸਤਿਗੁਰਾਂ ਦੇ ਦਰਸ਼ਨ ਕਰਕੇ ਭਾਈ ਸਾਹਿਬ ਨੇ ਕਿੱਡੀ ਸੋਹਣੀ ਪੰਕਤੀ ਲਈ, ਲਹੇ ਸੁਖ ਸਾਰਾ। ਉਹ ਸਾਰੇ ਸੁੱਖ ਲੈਂਦੇ ਸਨ, ਕਿਉਂਕਿ ਗੁਰੂ ਦੇ ਦਰਸ਼ਨ ਕੀਤਿਆਂ ਸੁੱਖ ਮਿਲਦੇ ਹਨ।
ਇਮ ਹੀ ਕਰਤ ਉਲੰਗ ਮਗ ਆਏ, ਤਰ ਜਮਨਾ ਕੋ ਅਗਰ ਸਿਧਾਏ।
ਇਸ ਤਰ੍ਹਾਂ ਸਤਿਗੁਰੂ ਜੀ ਰਸਤਾ ਤੈਅ ਕਰਦਿਆਂ ਕਰਦਿਆਂ ਜਮਨਾ ਨੂੰ ਪਾਰ ਕਰ ਆਏ। ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ।
ਸਿੱਖੀ ਵਿਸਤਾਰਤ ਜਹ ਕਹਾਂ, ਸਤਨਾਮ ਉਪਦੇਸ਼ਤ ਮਹਾ।
ਤੇ ਜਿੱਥੇ ਜਿੱਥੇ ਉਹ ਹੋ ਕੇ ਆਏ ਉੱਥੇ ਸਿੱਖੀ ਨੂੰ ਫੈਲਾਇਆ, ਉੱਥੇ ਸਤਿਨਾਮ ਦਾ ਉਪਦੇਸ਼ ਦਿੱਤਾ। ਇਹ ਦਾਤੇ ਦਾ ਫਾਇਦਾ ਹੈ। ਸਾਹਿਬ ਜਿੱਥੇ ਜਾਣਗੇ ਉੱਥੇ ਸਿੱਖੀ ਨੂੰ ਫੈਲਾਣਗੇ, ਉੱਥੇ ਮਹਾਰਾਜ ਸੱਚੇ ਪਾਤਸ਼ਾਹ ਸੱਚੇ ਨਾਮ ਦੇ ਨਾਲ ਜੋੜਦੇ ਹਨ।
ਰੋਪੜ ਨਗਰ ਉਲੰਘਣ ਕਰਕੇ, ਕੀਰਤਪੁਰ ਪਹੁੰਚੇ ਮਗ ਚਰਕੇ।
ਤੋ ਸਤਿਗੁਰੂ ਜੀ ਰੋਪੜ ਨੂੰ ਪਾਰ ਕਰ ਆਏ ਤੇ ਭਾਈ ਸਾਹਿਬ ਜੀ ਕਹਿੰਦੇ ਮਹਾਰਾਜ ਜੀ ਪਹੁੰਚ ਗਏ ਕਿੱਥੇ? ਕੀਰਤਪੁਰ ਸਾਹਿਬ। ਮਹਾਰਾਜ ਸੱਚੇ ਪਾਤਸ਼ਾਹ ਜੀ ਇੱਥੇ ਆ ਕੇ ਸਤਿਗੁਰਾਂ ਨੇ ਜਿਹੜਾ ਟਿਕਾਣਾ ਕੀਤਾ, ਭਾਈ ਸਾਹਿਬ ਜੀ ਇਹਦਾ ਜ਼ਿਕਰ ਕਰਨ ਲੱਗੇ। ਕੀਰਤਪੁਰ ਸਾਹਿਬ ਮਹਾਨ ਧਰਤੀ, ਸਤਿਗੁਰਾਂ ਦੇ ਵੱਡਿਆਂ ਦੀ ਧਰਤੀ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਇਸ ਧਰਤੀ ਤੇ ਪਹੁੰਚ ਗਏ ਹਨ ਜੀ।
ਚੇਤਕ ਸਿੱਖ ਔਰ ਸੰਗ ਫਕੀਰ, ਦੇਖਣ ਕਰਿਓ ਦੇਸ਼ ਗੁਰਧੀਰ।
ਤੇ ਪਿਆਰ ਮਹਾਰਾਜ ਦੇ ਨਾਲ ਕਈ ਸਿੱਖ ਤੇ ਕਈ ਫਕੀਰ ਜਿਹੜੇ ਹਨ ਉਹ ਆਏ। ਉਹਨਾਂ ਨੇ ਅੱਜ ਗੁਰੂ ਧੀਰਜ ਦਾ ਦੇਸ਼ ਦੇਖਿਆ ਵੀ ਆਹ ਦੇਸ਼ ਹੈ ਸਤਿਗੁਰਾਂ ਦੇ ਵੱਡਿਆਂ ਦਾ, ਕਿਉਂਕਿ ਕਈ ਪਹਿਲੀ ਵਾਰ ਪੰਜਾਬ ਆਏ ਹੋਣਗੇ, ਕਈ ਸਿੱਖ ਜੁੜੇ, ਕਈ ਫਕੀਰ ਜੁੜੇ। ਉਹਨਾਂ ਨੇ ਪਹਿਲੀ ਵਾਰ ਸਤਿਗੁਰ ਪਾਤਸ਼ਾਹ ਜੀ ਦੇ ਵੱਡਿਆਂ ਦਾ ਨਗਰ ਕੀਰਤਪੁਰ ਸਾਹਿਬ ਜੀ ਨੂੰ ਦੇਖਣਾ ਕੀਤਾ ਜੀ।
ਮਤੀ ਦਾਸ ਇਕ ਸੰਗ ਦੀਵਾਨ, ਚਾਰ ਪੰਚ ਹੈ ਰੁਚਿਰ ਕਿਕਾਨ।
ਭਾਈ ਮਤੀ ਦਾਸ ਜੀ, ਜਿਨ੍ਹਾਂ ਨੂੰ ਆਰੇ ਨਾਲ ਚੀਰਿਆ ਗਿਆ ਸੀ ਚਾਂਦਨੀ ਚੌਕ, ਤੋੜ ਸਿੱਖੀ ਨਿਭਾ ਗਏ, ਉਹ ਮਹਾਰਾਜ ਦੇ ਦੀਵਾਨ ਸੀ। ਉਹ ਸਤਿਗੁਰਾਂ ਦੇ ਨਾਲ ਰਹੇ, ਗੁਰੂ ਕੇ ਪਿਆਰ ਵਾਲੇ, ਉਹ ਵੀ ਆਏ ਹਨ। ਚਾਰ ਪੰਜ ਹੈ ਰੁਚਰ ਕਿਕਾਨ, ਉਹਨਾਂ ਦੇ ਨਾਲ 4-5 ਘੋੜੇ ਹਨ ਬਹੁਤ ਸੋਹਣੇ ਭਾਈ ਮਤੀ ਦਾਸ ਜੀ ਦੇ।
ਕਰਤ ਮਜ਼ਲ ਦੇ ਘਾਸ ਨਿਹਾਰੀ, ਦਾਨਾ ਖਾਏ ਚਲੇ ਥਲ ਭਾਰੀ।
ਭਾਈ ਸਾਹਿਬ ਕਹਿੰਦੇ ਨੇ ਉਹ ਘੋੜਿਆਂ ਦੀ ਸੇਵਾ ਕਰਦਿਆਂ ਨਾਲ ਨਾਲ ਹਜੇ ਦੀਵਾਨ ਨੇ ਗੁਰੂ ਦੇ। ਮਹਾਰਾਜ ਸੱਚੇ ਪਾਤਸ਼ਾਹ ਦੇ ਹਿਸਾਬ ਕਿਤਾਬ ਵੀ ਲਿਖਦੇ ਨੇ, ਹੋਰ ਚੀਜ਼ਾਂ ਵੀ ਲਿਖਦੇ ਨੇ। ਤਾਂ ਵੀ ਸਾਹਿਬ ਦੇ ਘੋੜਿਆਂ ਦੀ ਸੇਵਾ, ਉਹ ਘਾਹ ਨੂੰ ਖਵਾਉਂਦੇ ਨੇ ਸੋਹਣਾ ਹਰਿਆ ਭਰਿਆ, ਨਾਲ ਦਾਣਾ ਵਿੱਚ ਆਟਾ ਮਿਲਾ ਕੇ ਛੋਲਿਆਂ ਦਾ ਤੇ ਗੁਰੂ ਕੇ ਪਿਆਰ ਗੁੜ, ਉਹ ਭਾਈ ਸਾਹਿਬ ਜੀ ਸੇਵਾ ਕਰਦੇ, ਮਹਾਨ ਸੇਵਾ ਕੀਤੀਆਂ ਜੀ। ਤਾਂ ਹੀ ਏਡੀਆਂ ਏਡੀਆਂ ਉੱਚੀਆਂ ਪਦਵੀਆਂ ਨੂੰ ਮਿਲੇ ਨੇ। ਅੱਜ ਇਹ ਚੀਜ਼ਾਂ ਨਜ਼ਰ ਨਹੀਂ ਆਉਂਦੀਆਂ, ਘਟ ਗਈਆਂ ਹਨ ਜੀ।
ਕੀਰਤਪੁਰ ਮੈਂ ਕੀਨਸ ਡੇਰਾ, ਸੂਰਜ ਮਲ ਮਿਲ ਪ੍ਰੇਮ ਕਨੇਰਾ।
ਜਦੋਂ ਮਹਾਰਾਜ ਨੇ ਕੀਰਤਪੁਰ ਡੇਰਾ ਕੀਤਾ ਨਾ ਆ ਕੇ ਗੁਰੂ ਤੇਗ ਬਹਾਦਰ ਜੀ, ਇਹਨਾਂ ਦੇ ਭਰਾਤਾ ਭਾਈ ਸੂਰਜ ਮੱਲ ਜੀ, ਜਿਹੜੇ ਕਿ ਰਹਿੰਦੇ ਕੀਰਤਪੁਰ ਸਾਹਿਬ 'ਚ ਸਨ, ਉਹਨੂੰ ਮਿਲੇ ਮਹਾਰਾਜ। ਉਹ ਬੜੇ ਪ੍ਰੇਮ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮਿਲੇ ਹਨ ਜੀ।
ਕੁਸ਼ਲ ਪ੍ਰਸ਼ਨ ਕਰ ਆਪਸ ਮਾਹੀ, ਤੀਰਥ ਕਰਨ ਕਥਾ ਪੁਨ ਪ੍ਰਾਹੀ।
ਉਹਨਾਂ ਨੇ ਰਾਜੀ ਖੁਸ਼ੀ ਪੁੱਛੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਨੇ ਸੂਰਜ ਮੱਲ ਦੀ ਪੁੱਛੀ। ਫਿਰ ਉਹਨਾਂ ਨੇ ਕਥਾ ਕਹਾਣੀਆਂ ਪੁੱਛੀਆਂ ਵੀ ਤੁਸੀਂ ਜਾਂਦੀ ਵਾਰ ਕਿਹੜੇ ਕਿਹੜੇ ਤੀਰਥਾਂ ਤੇ ਰੁਕੇ, ਕਿਹੜੇ ਕਿਹੜੇ ਤੀਰਥਾਂ ਤੇ ਜਾਂਦੇ ਰਹੇ, ਕਿਵੇਂ ਆਪ ਜੀ ਦੁਨੀਆ ਦਾ ਭਲਾ ਕੀਤਾ। ਮਹਾਰਾਜ ਜੀ ਨੇ ਉਹਨਾਂ ਨੂੰ ਕੁਝ ਕੁ ਕਥਾ ਤੀਰਥਾਂ ਦੀ ਗੁਰੂ ਕੇ ਪਿਆਰੋ ਸੁਣਾਣੀ ਕੀਤੀ ਜੀ।
ਸਾਹਿਬਜ਼ਾਦੇ ਜਨਮ ਬਖਾਨਾ, ਆਇਓ ਸ਼ਹਿਰ ਆਪਣੇ ਥਾਨਾ।
ਤੇ ਦੱਸਿਆ ਕਿ ਅਕਾਲ ਪੁਰਖ ਦੀ ਕਿਰਪਾ ਹੋਈ ਏ, ਮੇਰੇ ਘਰ ਸਾਹਿਬਜ਼ਾਦੇ ਦਾ ਜਨਮ ਹੋਇਆ। ਕਿਉਂਕਿ ਪੁਰਾਣਾ ਵਕਤ ਸੀ, ਜਦੋਂ ਇਹ ਅੱਜ ਕੱਲ੍ਹ ਦੀਆਂ ਸਾਇੰਸ ਦੀਆਂ ਚੀਜ਼ਾਂ ਨਹੀਂ ਸਨ, ਉਦੋਂ ਕੋਈ ਦੂਰ ਦਰਾਡੇ ਜੋ ਹੁੰਦਾ ਸੀ ਉਹ ਕੋਈ ਆ ਕੇ ਦੱਸੇ ਤਾਂ ਹੀ ਪਤਾ ਲੱਗਦਾ ਸੀ। ਤੋ ਪਟਨੇ ਦੀ ਬਾਤ ਹੈ ਕਿ ਉੱਥੇ ਮਹਾਰਾਜ ਦਾ ਜਨਮ ਹੋਇਆ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ। ਉਹ ਦੱਸਿਆ ਕਿ ਸਾਹਿਬਜ਼ਾਦੇ ਦਾ ਜਨਮ ਹੋਇਆ, ਉਹ ਆਉਣਾ ਚਾਹੁੰਦਾ ਸੀ, ਆਪਣੀ ਥਾਂ ਤੇ, ਭਾਵ ਅਨੰਦਪੁਰ ਸਾਹਿਬ ਵਿਖੇ ਜੀ।
ਹਮ ਅਨੰਦਪੁਰ ਕਰ ਕੇ ਬਾਸ, ਪੁਨੇ ਪੱਤਰਿਕਾ ਪਟ ਤਿਨ ਪਾਸ।
ਕਹਿਣ ਲੱਗੇ ਅਸੀਂ ਅਨੰਦਪੁਰ ਸਾਹਿਬ ਵਾਸਾ ਕਰਕੇ ਇਹਨੂੰ ਥੋੜ੍ਹਾ ਜਿਹਾ ਹੋਰ ਵਸਾ ਕੇ ਫਿਰ ਉਹਨੂੰ ਚਿੱਠੀ ਲਿਖਾਂਗੇ। ਅਸੀਂ ਉਹਨੂੰ ਕਿਹਾ ਜਦੋਂ ਸਾਡੀ ਚਿੱਠੀ ਆਵੇ ਤੂੰ ਉਦੋਂ ਪਟਨਾ ਸਾਹਿਬ ਤੋਂ ਵਾਪਸ ਆਉਣਾ। ਇਹ ਕੌਣ ਦੱਸਦਾ ਪਿਆ? ਧੰਨ ਗੁਰੂ ਤੇਗ ਬਹਾਦਰ ਸਾਹਿਬ ਆਪਣੇ ਭਰਾਤਾ ਭਾਈ ਸੂਰਜ ਮੱਲ ਜੀ ਨੂੰ ਦੱਸ ਰਹੇ ਹਨ।
ਮਾਤ ਨਾਨਕੀ ਜੀਅਤ ਬਤਾਏ, ਸੁਨ ਸੂਰਜ ਮਲ ਉਰ ਹਰਖਾਏ।
ਉਹਨਾਂ ਨੇ ਮਾਤਾ ਨਾਨਕੀ ਜੀ ਬਾਰੇ ਪੁੱਛਿਆ, ਕਹਿੰਦੇ ਜੀ ਮਾਤਾ ਨਾਨਕੀ ਜਿਉਂਦੇ ਹਨ, ਕਿਉਂਕਿ ਪਤਾ ਹੀ ਨਹੀਂ ਸੀ ਲੱਗਦਾ ਉਦੋਂ, ਦੂਰ ਦਰਾਡੇ ਕੋਈ ਰਹਿੰਦਾ ਪਤਾ ਹੀ ਨਹੀਂ ਵੀ ਉਹ ਹੈ ਕਿ ਨਹੀਂ ਹੈ। ਤਾਂ ਸਤਿਗੁਰਾਂ ਨੇ ਕਿਹਾ ਮਾਤ ਨਾਨਕੀ ਜੀਅਤ, ਜਿਉਂਦੇ ਹਨ ਬਤਾਏ, ਸੁਣ ਸੂਰਜਮਲ ਉਰ ਹਰਖਾਏ। ਸੂਰਜਮਲ ਆਪਣੇ ਹਿਰਦੇ 'ਚ ਬਹੁਤ ਖੁਸ਼ ਹੋਏ ਜਦੋਂ ਉਹਨਾਂ ਨੇ ਸਾਹਿਬਜ਼ਾਦੇ ਦਾ ਜਨਮ ਸੁਣਿਆ, ਨਾਲ ਮਾਤਾ ਨਾਨਕੀ ਜੀ ਦਾ ਸੁਣਿਆ ਕਿ ਇੰਨੀ ਉਮਰ ਤੇ ਅਜੇ ਜਿਉਂਦੇ ਹਨ ਜੀ।
ਪੁਨ ਉਠ ਸ੍ਰੀ ਹਰਿ ਗੋਬਿੰਦ ਥਾਨ, ਜਾਏ ਜੋਰ ਕਰ ਬੰਦਨ ਥਾਨ।
ਫਿਰ ਸੂਰਜਮਲ ਜੀ ਕੋਲੋਂ ਉੱਠੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਕੀਰਤਪੁਰ 'ਚ ਜੋ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪਾਵਨ ਪਵਿੱਤਰ ਸਥਾਨ, ਉੱਥੇ ਜਾ ਕੇ ਬੰਦਨਾ ਕੀਤੀ, ਸੀਸ ਨਿਵਾਇਆ ਆਪਣੇ ਪਿਤਾ ਜੀ ਦੇ ਅਸਥਾਨ ਦੇ ਉੱਤੇ ਗੁਰੂ ਤੇਗ ਬਹਾਦਰ ਜੀ ਨੇ।
ਪੁਨ ਸ੍ਰੀ ਗੁਰਦਿੱਤੇ ਥਲ ਗਏ, ਨਮੋ ਕਰਤਪੁਰ ਆਵਤ ਪਏ।
ਉਸ ਤੋਂ ਬਾਅਦ ਉੱਠ ਕੇ ਕੀਰਤਪੁਰ ਸਾਹਿਬ ਵਿੱਚ ਹੀ ਜੋ ਸਥਾਨ ਹੈ ਪਹਾੜੀ ਦੇ ਉੱਤੇ ਬਾਬਾ ਗੁਰਦਿੱਤਾ ਜੀ ਦਾ, ਆਪ ਜੀ ਬਾਬਾ ਗੁਰਦਿੱਤਾ ਜੀ ਦੇ ਅਸਥਾਨ ਤੇ ਗਏ ਗੁਰੂ ਕੇ ਪਿਆਰ ਵਾਲੇ, ਉੱਥੇ ਜਾ ਕੇ ਆਪ ਜੀ ਨੇ ਨਮਸਕਾਰ ਕੀਤੀ, ਫਿਰ ਵਾਪਸ ਆਏ ਜਿੱਥੇ ਸੂਰਜਮਲ ਜੀ ਸਨ। ਪਿਆਰਿਓ, ਗੁਰਦਿੱਤਾ ਜੀ ਕੌਣ? ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਭ ਤੋਂ ਵੱਡੇ ਭਰਾਤਾ, ਉਹ ਵੱਡੇ ਸਨ, ਛੋਟੇ। ਫਿਰ ਸੂਰਜਮਲ, ਅਟਲ ਰਾਏ, ਅਣੀ ਰਾਏ ਤੇ ਬੀਬੀ ਵੀਰੋ ਜੀ। ਫਿਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਪੰਜ ਪੁੱਤਰ ਸਨ ਛੇਵੇਂ ਪਾਤਸ਼ਾਹ ਜੀ ਦੇ, ਇੱਕ ਬੱਚੀ ਸੀ ਬੀਬੀ ਵੀਰੋ ਗੁਰੂ ਕੇ ਪਿਆਰੇ। ਤੋ ਬਾਬਾ ਗੁਰਦਿੱਤਾ ਜੀ ਦੇ ਸਥਾਨ ਤੇ ਜਦੋਂ ਵੀ ਕੀਰਤਪੁਰ ਸਾਹਿਬ ਜਾਣਾ, ਅਵਸ਼ ਬਾਬਾ ਗੁਰਦਿੱਤਾ ਜੀ ਦੇ ਸਥਾਨ ਤੇ ਜਾਣਾ। ਕੋਸ਼ਿਸ਼ ਕਰੋ ਜਦੋਂ ਹਰਿਮੰਦਰ ਵੀ ਜਾਣਾ, ਬਾਬਾ ਅਟਲ ਰਾਏ ਜੀ ਸਥਾਨ ਤੇ ਜ਼ਰੂਰ ਜਾਣਾ। ਮਹਾਰਾਜ ਨੇ ਪੰਜ ਵਰ ਦਿੱਤੇ ਨੇ ਉਸ ਸਥਾਨ ਨੂੰ ਛੇਵੇਂ ਪਾਤਸ਼ਾਹ ਜੀ ਨੇ। ਬਿਲਕੁਲ ਬਾਬਾ ਗੁਰਦਿੱਤਾ ਜੀ ਦੇ ਸਥਾਨ ਨੂੰ ਵਰ ਦਿੱਤੇ ਨੇ ਮਹਾਰਾਜ ਜੀ, ਜਿਹੜਾ ਆਏਗਾ ਖਾਲੀ ਨਹੀਂ ਜਾਏਗਾ ਗੁਰਦਿੱਤਾ ਜੀ ਦੇ ਸਥਾਨ ਤੋਂ। ਬਾਬਾ ਅਟਲ ਰਾਏ ਜੀ ਦੇ ਸਥਾਨ ਦੇ ਉੱਤੇ ਵੀ ਪੰਜ ਗੱਲਾਂ ਲਿਖੀਆਂ ਹੋਈਆਂ, ਜਿਹੜਾ ਤੇਰੇ ਦਰ ਦੇ ਉੱਤੇ ਆਏਗਾ ਖਾਲੀ ਨਹੀਂ ਜਾਏਗਾ। ਉਹਦੀ ਯਾਤਰਾ ਹੀ ਤਾਂ ਪੂਰੀ ਅੰਮ੍ਰਿਤਸਰ ਦੀ, ਜੇ ਉਹ ਨਾਲ ਤੇਰੇ ਸਥਾਨ ਦੇ ਵੀ ਦਰਸ਼ਨ ਕਰੇਗਾ, ਮੱਥਾ ਟੇਕੇਗਾ। ਕੀਰਤਪੁਰ ਸਾਹਿਬ ਜਾਣਾ, ਅਵਸ਼ ਬਾਬਾ ਗੁਰਦਿੱਤਾ ਜੀ ਦੇ ਅਸਥਾਨ ਤੇ ਜਾਣਾ। ਮਹਾਨ ਸ਼ਖਸੀਅਤ, ਮਹਾਨ ਕਮਾਈ ਵਾਲੇ, ਗੁਰੂ ਦੇ ਹੁਕਮ ਮੰਨਣ ਵਾਲੇ। ਮਹਾਂਪੁਰਖ ਕਹਿੰਦੇ ਹੁੰਦੇ ਸੀ ਇਹਨਾਂ ਤੋਂ ਉੱਤੇ ਕੋਈ ਨਹੀਂ। ਅਟਲ ਰਾਏ ਤੇ ਗੁਰਦਿੱਤਾ ਜੀ ਦੇ ਉੱਪਰ ਕਿਉਂ? ਕੋਈ ਬੰਦਾ ਹੁਕਮ ਮੰਨਦਾ, ਜਾਂ ਪਾਣੀ ਲਿਆ, ਪਾਣੀ ਲੈ ਗਿਆ, ਜਾਂ ਕੱਪੜੇ ਧੋ ਲਿਆ, ਕੱਪੜੇ ਧੋ ਲਿਆ, ਇਹ ਤਾਂ ਹੁਕਮ ਮੰਨਣਾ ਹੈ। ਉਹ ਉਹਨਾਂ ਨੇ ਆਪਣੇ ਸਰੀਰ ਦੇ ਦਿੱਤੇ ਮਹਾਰਾਜ ਦਾ ਹੁਕਮ ਮੰਨ ਕੇ। ਗੁਰਦਿੱਤਾ ਜੀ ਨੂੰ ਕਹਿੰਦੇ ਜਾਂ ਤੁਸੀਂ ਰਹਿ ਜਾਓ ਜਾਂ ਮੈਂ ਰਹਿ ਜਾਵਾਂ। ਉਸੇ ਵੇਲੇ ਗੁਰਦਿੱਤਾ ਜੀ ਪਹਾੜੀ ਤੇ ਗਏ ਤੇ ਜਾ ਕੇ ਚਾਦਰ ਲਈ, ਆਪਣਾ ਸਰੀਰ ਛੱਡ ਦਿੱਤਾ। ਬ੍ਰਹਮ ਗਿਆਨੀ ਬਾਬਾ ਅਟਲ ਰਾਏ ਜੀ ਨੂੰ ਵੀ ਕਿਹਾ, ਕਹਿੰਦੇ ਇਹ ਕੀ ਬਾਤ ਹੋਈ ਵੀ ਹਾਣੀ ਜਿਉਂਦਾ ਕਰ ਦਿੱਤਾ, ਅੱਜ ਕੱਲ੍ਹ ਲੋਕੀ ਆਣਗੇ ਸਾਡਾ ਆਹ ਜਿਉਂਦਾ ਕਰ ਦਿਓ, ਉਹ ਜਿਉਂਦਾ ਕਰ ਦਿਓ। ਦੋਨਾਂ ਲਈ ਸੇਮ ਘਟਨਾ ਵਾਪਰੀ। ਇਹ ਮਹਾਨ ਸਥਾਨ ਆ, ਕਦੀ ਨਹੀਂ ਕਹਿਣਾ ਸਮਾਂ ਘੱਟ ਹੈ, ਨਹੀਂ ਜੀ ਭੱਜੀਏ ਦੌੜੀਏ, ਨਹੀਂ ਪਿਆਰ ਵਾਲਿਓ, ਸਮਾਂ ਤੇ ਕਦੀ ਜ਼ਿੰਦਗੀ 'ਚ ਨਹੀਂ ਪੂਰਾ ਹੋਣਾ। ਭੱਜ ਨੱਠ ਤੇ ਦੁਨੀਆ ਵਿੱਚ ਤਾਂ ਪਾਈਏ ਵੀ ਇਕੱਠਾ ਕਰ ਲਓ, ਜਿਵੇਂ ਆ ਕੇ ਨਾ ਉੱਤੇ ਕੀੜੀਆਂ ਹੀ ਰਹਿਣਾ ਹੁੰਦਾ। ਸਵੇਰੇ ਮੈਂ ਬੈਠਾ ਸੀ ਕਿਸੇ ਗੁਰਸਿੱਖ ਦੇ ਕੋਲ, ਉਹ ਕਹਿੰਦਾ ਭਾਈ ਸਾਹਿਬ ਮਾਇਆ ਦਾ ਹੀ ਬੋਲ ਬਾਲਾ ਰਹਿ ਗਿਆ, ਬਸ ਦੁਨੀਆ ਕਹਿੰਦੀ ਪੈਸਾ ਜੋੜ ਲਓ, ਪੈਸਾ, ਜਿੰਨਾ ਪੈਸਾ ਉਹਨੇ ਇੰਨਾ ਜੋੜ ਲਿਆ, ਮੈਂ ਪਿੱਛੇ ਰਹਿ ਗਿਆ। ਬਸ ਇਹੀ ਜੋੜਦਿਆਂ ਜੋੜਦਿਆਂ ਆਪਾਂ ਇਹਨਾਂ ਦੀਆਂ ਬਖਸ਼ਿਸ਼ਾਂ ਤੋਂ ਵਾਂਝੇ ਰਹਿ ਗਏ ਹਾਂ। ਗੁਰਦਿੱਤਾ ਜੀ ਵਰਗਿਆਂ ਦੇ, ਅਟਲ ਰਾਏ ਜੀ ਵਰਗਿਆਂ ਦੀਆਂ ਬਖਸ਼ਿਸ਼ਾਂ ਤੋਂ ਵਾਂਝੇ ਰਹੇ। ਸਾਨੂੰ ਸਮਝ ਹੀ ਨਹੀਂ ਕਿ ਉਹ ਨਕਲੀ ਚੀਜ਼ਾਂ ਵੱਲ ਭੱਜੀ ਜਾਂਦੇ ਹਾਂ, ਅਸਲੀ ਚੀਜ਼ਾਂ ਨੂੰ ਛੱਡੀ ਜਾਂਦੇ ਪਏ। ਅਸਲੀ ਲਈ ਸਮਾਂ ਹੀ ਨਹੀਂ ਸਾਡੇ ਕੋਲ ਰਿਹਾ। ਕਥਾ ਕੀਰਤਨ ਦੇ ਕਿਉਂ ਨਹੀਂ ਸਮੇਂ ਲੋਕਾਂ ਕੋਲ? ਬਸ ਜੀ ਉਹ ਇੰਨੇ ਵਜੇ ਦੁਕਾਨ ਖੋਲ੍ਹੀ, ਇੰਨੇ ਵੱਜ ਜਾਏ ਜੀ, ਮੈਨੂੰ ਗਾਹਕ ਹੀ ਆਈ ਜਾਂਦਾ ਜੀ, ਬਸ। ਉਹ ਬੜੇ ਲੋਕੋ, ਇਹ ਤੇ ਬਾਅਦ ਚ ਪਤਾ ਲੱਗਣਾ ਹੈ। ਜੋ ਸਾਹਿਬ ਨੇ ਜੀ ਕਹਿਣਾ ਨਾ ਬਾਣੀ ਚ, ਉਹ ਬੜੇ ਲੋਕ ਖਾਲੀ ਚੱਲਣਾ। ਕਹੋ ਕਬੀਰ ਕਿਛ ਗੁਣ ਵਿਚਾਰ, ਚਲੇ ਜੁਆਰੀ ਦੋਏ ਹੱਥ ਚਾਰ।
ਨਿਸ਼ਾ ਬਸੇ ਸ੍ਰੀ ਤੇਗ ਬਹਾਦਰ, ਸੂਰਜ ਮਲ ਸੇਵਾ ਕਰ ਸਾਧ।
ਰਾਤ ਆਪ ਜੀ ਨੇ ਕੀਰਤਪੁਰ ਸਾਹਿਬ ਬਤੀਤ ਕੀਤੀ। ਸੂਰਜ ਮੱਲ ਜੀ ਨੇ ਬਹੁਤ ਸਤਿਕਾਰ ਨਾਲ ਆਪ ਜੀ ਦੀ ਸੇਵਾ ਕੀਤੀ। ਇਹ ਨਹੀਂ ਸਮਝਿਆ ਭਰਾ ਨੇ, ਉਹਨਾਂ ਕਿਹਾ ਨੌਵੇਂ ਪਾਤਸ਼ਾਹ ਨੇ, ਗੁਰੂ ਨਾਨਕ ਦੀ ਗੱਦੀ ਦੇ ਮਾਲਕ ਨੇ, ਉਹਨਾਂ ਬੜਾ ਅਦਬ ਸਤਿਕਾਰ ਕੀਤਾ ਜੀ।
ਪੋਤਰ ਆਪਣੇ ਆਣ ਮਿਲਾਏ, ਗੁਰ ਬੂਝੇ ਕਿਆ ਨਾਮ ਰਖਾਏ।
ਤੇ ਜਦੋਂ ਪਿਆਰੇ ਬਤੀਤ ਕਰ ਲਈ ਨਾ ਰਾਤ, ਸਵੇਰੇ ਆਪਣੇ ਪੋਤਰਿਆਂ ਨੂੰ ਲੈ ਕੇ ਆਏ ਜੀ ਸੂਰਜ ਮੱਲ ਜੀ, ਤੇ ਲੈ ਕੇ ਆਏ ਮਹਾਰਾਜ ਦੇ ਚਰਨਾਂ ਦੇ ਉੱਤੇ ਨਮਸਕਾਰ ਕਰਵਾਈ। ਤੇ ਗੁਰੂ ਤੇਗ ਬਹਾਦਰ ਸਾਹਿਬ ਪੁੱਛਦੇ ਨੇ ਕਿਆ ਨਾਮ ਰਖਾਏ?
ਇਹਨਾਂ ਦਾ ਨਾਮ ਕੀ ਰੱਖਿਆ ਜੀ? ਆਪਣੇ ਭਰਾਤਾ ਨੂੰ ਪੁੱਛਦੇ ਨੇ, ਇਹਨਾਂ ਪੋਤਰਿਆਂ ਦਾ ਨਾਂ ਕੀ ਰੱਖਿਆ ਜੀ?
ਏਕ ਗੁਲਾਬ ਰਾਏ ਹੈ ਨਾਮੋ, ਸ਼ਾਮ ਦਾਸ ਦੂਸਰ ਅਬਰਾਮੋ।
ਇੱਕ ਦਾ ਨਾਂ ਗੁਲਾਬ ਰਾਏ ਹੈ ਜੀ, ਇੱਕ ਦਾ ਨਾਮ ਸ਼ਿਆਮ ਦਾਸ ਹੈ ਜੀ।
ਤਿਨੁ ਬਿਭੂਖਣ ਸਤਿਗੁਰ ਦਏ, ਨਿਕਟ ਬਿਠਾਏ ਪ੍ਰੇਮ ਕੋ ਕੀਏ।
ਮਹਾਰਾਜ ਜੀ ਨੇ ਪ੍ਰੇਮ ਕੀਤਾ, ਉਹਨਾਂ ਨੂੰ ਵਿਭੂਖਣ ਦਿੱਤੇ, ਸੋਨੇ ਦੇ ਗਹਿਣੇ ਉਹਦੇ ਸੂਰਜ ਮੱਲ ਦੇ ਪੋਤਰਿਆਂ, ਕਿਉਂਕਿ ਮਹਾਰਾਜ ਜਾਣਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਕੀ ਕਿ ਇਹਨਾਂ ਨੇ ਬਹੁਤ ਜ਼ਿਆਦਾ ਮਹਾਨ ਪੁਰਸ਼ ਬਣਨਾ ਦੋਨਾਂ ਨੇ, ਗੁਲਾਬ ਰਾਏ ਤੇ ਸ਼ਿਆਮ ਦਾਸ ਨੇ।
ਸੁੰਦਰ ਬਸਤਰ ਬਹੁਤ ਤਿਨ ਦੀਨ, ਨਿਜ ਸੁਤ ਸੋ ਮਿਲਬੋ ਤਿਨ ਚੀਨ।
ਮਹਾਰਾਜ ਜੀ ਨੇ ਵਿਭੂਖਣ ਵੀ ਦਿੱਤੇ, ਵਸਤਰ ਵੀ ਦਿੱਤੇ, ਤੇ ਨਾਲ ਆਪਣੇ ਮਨ 'ਚ ਵਿਚਾਰਿਆ, ਇਹਨਾਂ ਨੇ ਇੱਕ ਦਿਨ ਮੇਰੇ ਪੁੱਤਰ ਨੂੰ ਮਿਲਣਾ ਹੈ ਤੇ ਮੇਰੇ ਪੁੱਤਰ ਦੇ ਕੋਲੋਂ ਇਹਨਾਂ ਨੇ ਬਖਸ਼ਿਸ਼ਾਂ ਲੈਣੀਆਂ, ਸੂਰਜ ਮੱਲ ਦੇ ਪੋਤਰਿਆਂ ਨੇ। ਧੰਨ ਗੁਰੂ ਤੇਗ, ਸਮਝਦੇ ਹੋ ਜੀ ਗੱਲ? ਜੇ ਇਤਿਹਾਸ ਨੂੰ ਜੇ ਆਪ ਜੀ ਹਿਰਦੇ 'ਚ ਵਸਾਓ ਨਾ, ਕਿਉਂਕਿ ਕੱਲ੍ਹ ਨੂੰ ਕੋਈ ਸਮਾਂ ਪਵੇ, ਕੋਈ ਪੁੱਛ ਹੀ ਲਵੇ ਤੁਹਾਨੂੰ ਕੋਈ ਬਾਤਾਂ। ਪਿਆਰਿਓ, ਇਹ ਗੁਲਾਬ ਰਾਏ ਸ਼ਿਆਮ ਦਾਸ ਕਲਗੀਧਰ ਦੀ ਫੌਜ 'ਚ ਸ਼ਾਮਲ ਹੋ ਬਖਸ਼ਣ ਬੀਬੀ ਵੀਰੋ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਭੈਣ, ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੀ ਭੂਆ। ਪਿਆਰਿਓ, ਉਹਨਾਂ ਦੇ ਜਿਹੜੇ ਪੁੱਤਰ ਹੋਏ ਨੇ ਬੀਬੀ ਵੀਰੋ ਜੀ ਦੇ, ਮਹਾਰਾਜ ਜੀ ਦੇ ਨਾਲ ਫੌਜ ਦੇ ਵਿੱਚ ਸ਼ਾਮਲ ਹੋਏ, ਜੰਗ 'ਚ ਸ਼ਹੀਦ ਹੋਏ ਪੌਂਟਾ ਸਾਹਿਬ ਦੇ ਵਿੱਚ, ਮਹਾਨ ਬਖਸ਼ਿਸ਼। ਤੋ ਇਹ ਨਹੀਂ ਕਿ ਗੁਰੂ ਸਾਹਿਬਾਨਾਂ ਦੇ ਪੁੱਤਰ ਪੋਤਰੇ ਹੋਏ ਨੇ ਤੇ ਪਿਆਰਿਓ ਗੁਰੂ ਹਰਗੋਬਿੰਦ ਸਾਹਿਬ ਦੇ ਪੜ ਪੋਤਰੇ ਲੱਗੇ। ਗੁਜੇ ਸੂਰਜ ਮੱਲ ਦੇ ਪੋਤਰੇ ਹੈ ਤੇ ਗੁਰੂ ਹਰਗੋਬਿੰਦ ਸਾਹਿਬ ਦੇ ਪੜ ਪੋਤਰੇ ਹੋਏ। ਪਰ ਗੁਰੂ ਸਾਹਿਬਾਨਾਂ ਦੇ ਘਰਾਂ 'ਚ ਕਈ ਸੰਤਾਨਾਂ ਐਸੀਆਂ ਹੋਈਆਂ, ਬਹੁਤ ਚੜ੍ਹਦੀ ਕਲਾ, ਬਹੁਤ ਸੂਰਮੇ ਹੋਏ, ਬੰਦਗੀ ਵਾਲੇ, ਭਗਤੀਆਂ ਵਾਲੇ ਹੋਏ। ਕਿਤੇ ਕੋਈ ਟਾਵਾਂ ਟਾਵਾਂ ਹੋਇਆ ਜੀ, ਜਿਹਨਾਂ ਨੂੰ ਆਪਾਂ ਰਾਮ ਰਾਏ ਕਹਿੰਦੇ ਆ, ਪ੍ਰਿਥੀ ਚੰਦ ਕਹਿੰਦੇ ਆ, ਧੀਰਮਲ ਕਹਿੰਦੇ ਆ। ਰਾਮ ਰਾਏ ਵੀ ਬਾਅਦ 'ਚ ਆ ਗਿਆ ਸੀ, ਧੀਰਮਲ ਹੋਇਆ, ਪ੍ਰਿਥੀ ਚੰਦ ਹੋਇਆ, ਇਹ ਟਾਵੇਂ ਟਾਵੇਂ ਜੀ ਵਿੱਚ। ਬਾਕੀ ਤਕਰੀਬਨ ਗੁਰੂ ਸਾਹਿਬਾਨਾਂ ਦੀਆਂ ਸੰਤਾਨਾਂ, ਪੁੱਤਰ ਪੋਤਰੇ ਇਸ ਗੁਰੂ ਸਾਹਿਬਾਨਾਂ ਦੇ ਚਰਨਾਂ ਨਾਲ ਜੁੜਦੇ ਆਏ ਜੀ।
ਪ੍ਰਾਤ ਹੋਤ ਮਿਲ ਸਭ ਕੇ ਸਾਥ, ਚਲੇ ਅਨੰਦਪੁਰੇ ਗੁਰਨਾਥ।
ਜਦੋਂ ਸਵੇਰ ਹੋਈ ਤੇ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਗਰੀਬ ਨਵਾਜ ਚੱਲ ਪਏ। ਕਿੱਥੋਂ? ਕੀਰਤਪੁਰ ਸਾਹਿਬ ਤੋਂ ਅਨੰਦਪੁਰ ਸਾਹਿਬ ਨੂੰ 5 ਕੋਸ ਤੇ ਜਾ ਕੇ ਮਹਾਰਾਜ ਜਦੋਂ ਪਹੁੰਚੇ ਹਨ ਜੀ।
ਪੰਜ ਕੋਸ ਪਰ ਤੇ ਜਾਈ, ਸੁਨਤ ਪ੍ਰਜਾ ਆਈ ਅਗਵਾਈ।
ਤੇ ਅੱਗੋਂ ਪਰਜਾ ਆ ਗਈ ਜੀ ਅਨੰਦਪੁਰ ਸਾਹਿਬ ਦੀ ਲੈਣ ਵਾਸਤੇ ਮਹਾਰਾਜ ਜੀ ਨੂੰ, ਸਾਰਾ ਅਨੰਦਪੁਰ ਸਾਹਿਬ ਹੀ ਆ ਗਿਆ। ਉਹਨਾਂ ਕਿਹਾ ਵੀ ਜਗਤ ਦੇ ਮਾਲਕ ਸਾਈਂ, ਜਿਨ੍ਹਾਂ ਨੇ ਨਗਰ ਵਸਾਇਆ ਅਨੰਦਪੁਰ ਸਾਹਿਬ, ਉਹ ਆ ਰਹੇ ਨੇ। ਤੇ ਪਿਆਰਿਓ, ਸਾਰੀ ਸੰਗਤ ਅੱਗੋਂ ਦੀ ਲੈਣ ਵਾਸਤੇ ਸਤਿਗੁਰਾਂ ਨੂੰ ਗਈ ਜੀ।
ਜੇ ਕਰ ਦਰਬਾਦਿਕ ਆਕੋ, ਮਿਲੇ ਸਕਲ ਬੰਦਤ ਕਰ ਜੋਰ।
ਉੱਥੇ ਸੜਕ ਦੇ ਉੱਤੇ, ਰਸਤੇ ਦੇ ਉੱਤੇ ਜੀ ਮਹਾਰਾਜ ਦੇ ਚਰਨਾਂ ਦੇ ਉੱਤੇ ਧਨ ਅਰਪਣ ਕਰਕੇ ਮੱਥਾ ਟੇਕਣਾ ਸ਼ੁਰੂ ਹੋ ਗਏ ਜੀ ਸਾਰੇ। ਜਿੰਨੀ ਸੰਗਤ ਅਨੰਦਪੁਰ ਸਾਹਿਬ ਦੀ ਹੱਥ ਜੋੜ ਜੋੜ ਕੇ ਉੱਥੇ ਹੀ ਮੱਥਾ ਟੇਕਦੀ।